ਲਿਫਾਫੇ, ਬੁਰਾ ਹਾਲ ਕੀਤਾ ਪਿਆ ਵਾ। ਉੱਧਰਲੇ ਪਰਲੇ ਪਾਸੇ ਜਾਲੀ, ਘਰਾਟਾਂ 'ਚ ਫਸੀ ਜਾਂਦੇ ਆ ਕਾਗਜ਼, ਥਾਂ ਥਾਂ ਤੇ ਪਿਆ। ਅੱਗੇ ਵੀ ਤੁਹਾਨੂੰ ਦਿਖਾਉਣਾ ਮੈਂ ਜ਼ੂਮ ਕਰਕੇ। ਆਹ ਦੇਖੋ ਕਿੱਥੇ ਕਿੱਥੇ ਢੇਰ ਲੱਗੇ ਪਏ ਨੇ। ਨਹਿਰ ਮਰੀ ਹੋਈ ਤਾਂ ਉਰੇ ਦੀਂਹਦੇ ਆ ਕਾਗਜ਼ ਆ, ਮੋਮੀ ਕਾਗਜ਼ ਤਾਂ ਗਲਦਾ ਵੀ ਨਹੀਂ ਹੈਗਾ। ਚਲੋ ਬੰਦਿਆਂ ਦੀ ਕੋਈ ਸ਼ਰਧਾ ਹੁੰਦੀ ਆ, ਕੋਈ ਜਲ ਪ੍ਰਵਾਹ ਕਰਦੇ ਆ ਯਾਰ। ਲਿਫਾਫੇ 'ਚੋਂ ਕੱਢ ਦਿਆ ਕਰੋ, ਫੇਰ ਜਲ ਪ੍ਰਵਾਹ ਕਰਿਆ ਕਰੋ। ਦੇਖੋ ਹਾਲਾਤ ਦੇਖੋ ਨਹਿਰ ਦੇ, ਲੀਰਾਂ, ਲਿਫਾਫੇ, ਨਾ ਤਾਂ ਇਹ ਮੋਮੀ ਕਾਗਜ਼ ਗਲਦਾ ਵਾ, ਇੱਕ ਨਹੀਂ ਤੈਰਦਾ ਫਿਰੀ ਜਾਂਦਾ। ਉਹ ਘਰਾਟਾਂ ਤੇ ਆ ਕੇ ਮੂਹਰੇ ਜਾਲੀ 'ਚ ਬਹੁਤ ਫਸ ਜਾਂਦਾ, ਉਹਨਾਂ ਨੂੰ ਵਿਚਾਰਿਆਂ ਨੂੰ ਉੱਥੋਂ ਕੱਢਣਾ ਪੈਂਦਾ ਵਾਰ-ਵਾਰ। ਸਭ ਤੋਂ ਵੱਡੀ ਗੱਲ, ਗੰਦ ਹੀ ਬਹੁਤ ਪਾਇਆ ਹੋਇਆ ਯਾਰ ਇੰਨਾ। ਕੈਨ ਵਾਲੀ ਨਹਿਰ ਦੇ ਪੁਲ ਦੇ ਥੱਲੇ, ਉੱਥੇ ਇਦੂੰ ਵੀ ਮਾੜੇ ਹਾਲਾਤ ਨੇ। ਹੁਣ ਅੱਗੇ ਵੀ ਦਿਖਾਉਣਾ ਮੈਂ ਲਿਜਾ ਕੇ, ਸਾਰੀ ਨਹਿਰ ਦਾ ਬੁਰਾ ਹਾਲ ਕੀਤਾ ਪਿਆ ਵਾ। ਆਹ ਦੇਖੋ, ਇੱਧਰ ਸ਼ੂਟਿੰਗਾਂ ਸ਼ਾਟਿੰਗਾਂ ਹੁੰਦੀਆਂ ਨੇ ਪ੍ਰੀ ਵੈਡਿੰਗ ਦੀਆਂ। ਪੁਰਾਣੀ ਪਹਿਲਾਂ ਇਹ ਚੱਕੀ ਹੁੰਦੀ ਸੀਗੀ ਘਰਾਟਾਂ ਵਾਲੀ, ਹੁਣ ਇੱਥੇ ਸੀਨ ਜਿਹਾ, ਬਹੁਤ ਬੰਦੇ ਆਉਂਦੇ ਆ ਇੱਥੇ ਵੀਡੀਓ ਸ਼ੂਟ ਕਰਨ। ਉਹ ਦਿਖਾਉਣਾ ਮੈਂ ਅੱਗੇ। ਬਾਕੀ ਦੇਖੋ ਤੁਸੀਂ ਮਾਹੌਲ ਇੱਥੇ ਕਿੱਦਾਂ ਘੈਂਟ। ਇੱਥੋਂ ਕਰਕੇ ਦਿਖਾਉਣਾ ਨੇੜੇ ਕਰਕੇ ਮੈਂ। ਆਹ ਦੇਖੋ, ਸਾਰੀ ਨਹਿਰ ਭਰੀ ਪਈ ਆ, ਬੁਰਾ ਹਾਲ ਕੀਤਾ ਪਿਆ ਵਾ। ਕਾਹਨੂੰ ਬਈ ਮਾੜਾ ਹੁਣ ਅੱਗ ਲਾ ਦਿਓ ਇਕੱਠੇ ਕਰਕੇ ਯਾਰ। ਜੇ ਆਪਾਂ ਇੱਕ ਥਾਂ ਰੱਖ ਲਓ, ਪਹਿਲਾਂ ਆਪਾਂ ਅੱਗ ਲਾ ਕੇ ਖਤਮ ਕਰੋ ਇਹਨੂੰ, ਨਹੀਂ ਤਾਂ ਤੁਹਾਨੂੰ ਪਤਾ ਨਾ ਇਹ ਕਿਸੇ ਪਾਸੇ ਲੋਟ ਆਉਂਦਾ, ਇੱਕ ਨਹੀਂ ਭੜਕਦਾ ਫਿਰੀ ਜਾਂਦਾ ਵਾ। ਨਹਿਰ ਦਾ ਹਾਲਾਤ ਬਾਹਲੇ ਮਾੜੇ ਕੀਤੇ ਪਏ ਨੇ। ਹਜੇ ਤਾਂ ਵਿੱਚੋਂ ਵਿੱਚੋਂ ਜਿਹੜੇ ਹੁੰਦੇ ਆ ਕੱਢਣ ਕੁੱਢਣ ਵਾਲੇ, ਉਹ ਵਿੱਚੋਂ ਕੱਢ ਕੁੱਢ ਕੇ ਲੈ ਗਏ। ਆਹ ਕੱਪੜੇ ਕੁੱਪੜੇ ਆ ਦੇਖ ਲਓ, ਸਾਰਾ ਕੁਝ ਵਿੱਚ ਹੀ ਸੁੱਟਿਆ ਪਿਆ ਵਾ। ਕੂੜੇ ਆ, ਉਹੀ ਡਸਟਬਿਨ ਹੀ ਬਣਾਇਆ ਪਿਆ। ਇਹ ਘਰਾਟਾਂ ਵਾਲਾ ਪੁਲ, ਦਲਿਆ ਪਿੰਡ ਕੋਲੇ। ਇਦੂੰ ਅੱਗੇ ਜਿਹੜਾ ਕੈਨ ਵਾਲਾ ਪੁਲ ਆ ਆਪਣੇ, ਪਤਾ ਹੀ ਆ ਸਾਰਿਆਂ ਨੂੰ, ਉੱਥੇ ਇਦੂੰ ਵੀ ਬੁਰਾ ਹਾਲ ਆ। ਉਹ ਮੈਂ ਫੇਸਬੁੱਕ ਤੇ ਵੀਡੀਓ ਰੀਲ ਪਾਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ, ਇਹੀ ਚੈਨਲ ਆ। ਬਹੁਤ ਜ਼ਿਆਦਾ ਮਾੜਾ ਹਾਲ ਆ। ਇਹ ਆਪਾਂ ਨੂੰ ਕੰਟਰੋਲ ਆਪ ਹੀ ਕਰਨਾ ਪੈਣਾ ਭਾਈ, ਆਪ ਹੀ। ਜੇ ਆਪਾਂ ਇੱਕ ਬੰਦੇ ਨੂੰ ਆਪ ਸੋਚਣ ਲੱਗ ਜੇ, ਆਪ ਹੀ ਘਟ ਜਾਣੀ ਆ। ਜਾਂ ਤਾਂ ਇੱਥੇ ਜੁਰਮਾਨਾ ਲੱਗੇ, ਡਿਊਟੀ ਹੋਵੇ ਬੰਦੇ ਦੀ, ਕੁਛ ਸੁੱਟਣੀ ਆ ਤਾਂ ਉਹ ਵਿੱਚ। ਆਹ ਦੇਖ ਲਓ ਇੱਥੇ ਫੇਰ ਦੇਖੋ। ਚਲੋ ਮੈਂ ਵੀਡੀਓ ਪਾਉਣੀ ਆ, ਵਿੱਚ ਕਹਿਣਗੇ ਲੋਕ ਬਾਹਲਾ ਗਿਆਨੀ ਬਣਦਾ, ਸਿਆਣਾ ਬਣਦਾ, ਪਰ ਬਈ ਇਹ ਗੱਲ ਤਾਂ ਠੀਕ ਆ ਨਾ, ਨਹੀਂ ਸੀ ਕਰਨਾ ਚਾਹੀਦਾ ਆਪਾਂ ਨੂੰ ਇੱਦਾਂ।